ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਲੱਗੇ ਸੀ ਆਪਾਂ ਕਣਕ ਬੀਜਣ। ਕਣਕ ਬੀਜਣ ਲੱਗੇ ਆ, ਕੱਲੀ ਲਿੱਦ ਲਿੱਦ ਨੂੰ ਅੱਗ ਲਾ ਕੇ, ਬਾਕੀ ਰਹਿੰਦ ਖੂੰਹਦ ਵਿੱਚ ਹੀ ਆ ਸਾਰੀ। ਆਪਣੇ ਵਾਲਾ ਸਪੈਸ਼ਲ ਐਡੀਸ਼ਨ ਸੱਤੀ ਤੀਹ ਇਹ ਹਾਈ ਲੋ 'ਚ ਆ, ਇਹ ਨਹੀਂ ਬੀਜਦਾ। ਫਿਰ ਅੱਜ ਆਪਾਂ ਆਹ ਲਿਆਂਦਾ ਸਪੈਸ਼ਲ ਐਡੀਸ਼ਨ ਸੱਤੀ ਤੀਹ ਹਾਈ ਲੋ ਮੀਡੀਅਮ ਗੇਅਰ ਵਾਲਾ four by four tractor ਤੇ ਜ਼ੋਰ ਬਹੁਤ ਹੈਗਾ ਤੇ ਵਧੀਆ ਚੱਲਦਾ, ਬਹੁਤ ਵਧੀਆ। ਤੇ SuperSeeder ਆਪਾਂ ਪਿਛਲੇ ਸਾਲ ਲੈ ਲਿਆ ਸੀ ਸੱਤ ਫੁੱਟਾ
ਦਸ਼ਮੇਸ਼ ਵਾਲਿਆਂ ਦਾ ਹਨਾ,
ਦਸ਼ਮੇਸ਼ ਵਾਲਿਆਂ ਦਾ। SuperSeeder ਬਹੁਤ ਟੌਪ ਦਾ, ਪਰ ਕਾਰਨ ਇਹ ਆ ਵੀ ਆ ਟਰੈਕਟਰ ਲੈਣ ਦਾ ਪਤਾ ਨਹੀਂ ਸੀ ਆਪਾਂ ਨੂੰ ਹਨਾ ਵੀ ਵੱਡਾ ਲਵਾਂਗੇ।
ਵੀ ਵੱਡਾ ਟਰੈਕਟਰ ਲੈਣਾ ਆਪਾਂ।
ਪ੍ਰਾਹੁਣੇ ਨੇ ਵੀ ਆਪਣੇ ਨੇ ਸਵਰਾਜ ਅੱਠ ਸੌ ਪਚਵੰਜਾ four by four ਲੈ ਲਿਆ ਪ੍ਰੋਟੈਕ। ਹੁਣ ਚਲੋ ਐਤਕੀ ਦਾ ਸੀਜ਼ਨ ਤਾਂ ਲਾਵਾਂਗੇ, ਜਾਣੀ ਕਣਕ ਕੁਣਕ ਬੀਜਾਂਗੇ ਆਪਦੀ, ਤੇ ਅਗਲੇ ਸਾਲ ਇਹਨੂੰ ਵੇਚ ਕੇ ਤੇ ਅੱਠ ਜਾਂ ਨੌ ਫੁੱਟਾ ਲਵਾਂਗੇ। ਇਹਨਾਂ ਦੇ ਮਗਰ ਤਾਂ ਨੌ ਫੁੱਟਾ ਹੀ ਵਾਰਾ ਖਾਊਗਾ, ਕਿਉਂ
ਉਹ ਕਿਵੇਂ ਆ ਚੱਲਣ ਚ ਇਹਨਾਂ ਦਾ ਦਸ਼ਮੇਸ਼ ਵਾਲਿਆਂ ਦਾ ਸੁਪਰ ਸੀਡਰ?
ਪੂਰਾ ਸਿਰੇ ਦਾ SuperSeeder ਹੈਗਾ ਤੇ ਇਹਦੇ ਉੱਤੋਂ ਦੀ ਕੋਈ SuperSeeder ਨਹੀਂ ਹੈਗਾ। ਬਹੁਤ ਵਧੀਆ ਹਰ ਗੱਲ ਤੇ। ਜਿੰਨਾ ਬੀਜ ਦਾ ਬੰਨ੍ਹਤਾ ਵੀ ਚਾਰ ਤੇ ਚਾਲੀ ਕਿਲੋ ਦਾ ਬੀਜ ਪਾਊ, ਚਾਲੀ ਕਿਲੋ ਦਾ ਹੀ ਪਾਊਗਾ। ਅੜਤਾਲੀ ਕਿਲੋ ਤੇ ਰੇਹ ਬੰਨ੍ਹਤਾ, ਅੜਤਾਲੀ ਕਿਲੋ ਹੀ ਪਾਊਗਾ। ਇਹ ਨਹੀਂ ਹੈਗਾ ਆਮ ਦੇਖੇ ਨੇ SuperSeeder ਬੇਨਾਮੀਆਂ ਕੰਪਨੀਆਂ ਆਈਆਂ ਨੇ, ਉਹ ਇਹ ਨਹੀਂ ਪਤਾ ਵੀ ਅੜਤਾਲੀ ਦੀ ਜਗ੍ਹਾ ਤੇ ਛਿਆਨਵੇਂ ਕਿਲੋ ਹੀ ਪਾਈ ਜਾਵੇ। ਇਹਦੀ ਬੀਜ ਬੰਨ੍ਹਣ ਦੀ, ਰੇਹ ਬੰਨ੍ਹਣ ਦੀ ਬਹੁਤ ਵਧੀਆ, ਇਹਨਾਂ ਨੇ ਬਹੁਤ ਵਧੀਆ ਰੀਝਾਂ ਨਾਲ ਡਰਾਇੰਗ ਬਣਾ ਕੇ ਬਣਾਇਆ ਹੋਇਆ ਹੈਗਾ। ਡਰਾਇੰਗ ਫਿਰ ਕੌਣ ਬਣਾਉਂਦਾ ਇਹਨਾਂ ਦੇ? ਮਨਜੀਤ ਸਿੰਘ ਮੀਤਾ ਬਣਾਉਂਦਾ ਆਪਣਾ ਯਾਰ, ਠੀਕ ਆ। ਉਹਦੀ ਕੋਈ
ਜਿਵੇਂ ਪੱਚੀ ਮਾਡਲ ਚ ਕਰਿਆ ਇਹਨਾਂ ਨੇ, ਉਹੀ ਹੁਣ ਚੌਵੀ ਮਾਡਲ ਚ ਵੀ ਆ ਨਾ। ਇਹ ਚੌਵੀ ਮਾਡਲ ਹੀ ਆ
ਇਹ ਚੌਵੀ ਮਾਡਲ ਆ ਤੇ ਪੱਚੀ 'ਚ ਆਪਾਂ ਨੇ ਦਿਖਾਇਆ ਸੀ, ਉਹ 'ਚ ਕੁਛ ਫਰਕ ਪਾਇਆ ਗਾ, ਤੇ ਪਰ ਚੌਵੀ ਵੀ ਉਨਾ ਹੀ ਵਧੀਆ, ਚੌਵੀ 'ਚ ਵੀ ਕੋਈ ਘਾਟ ਨਹੀਂ ਹੈਗੀ ਕਿਸੇ ਚੀਜ਼ ਦੀ। ਫੇਰ ਪਾ ਲਾਂਗੇ ਹੁਣ, ਜਾਂ ਹੁਣ ਮਿਣੀ ਕੀ ਜਾਂਦਾ, ਪਾਤੀ ਢੋਲੀ ਇੱਕ ਬਾ ਫਿਰ ਚੱਲ ਹੁਣ।
ਚਾਚੇ, ਬੋਰ ਪਾਰ ਤਾਂ ਨਹੀਂ ਬੰਦ ਹੁੰਦੇ?
ਨਾ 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 ਨਾ, ਆਪਣੇ ਹੁਣ ਆਪਾਂ ਮੰਨ ਲਾ ਹੌਲੀ ਹੌਲੀ ਬੀਜਦੇ ਆ, ਕੋਈ ਆਪਾਂ ਨੂੰ ਇਹ ਨਹੀਂ ਹੈਗਾ ਵੀ ਚੱਲਦੇ 'ਚ ਰੇਹ ਪਾਤਾ, ਬੀਜ ਪਾਤਾ, ਰੋਟੀ ਖਾਣੀ ਆ, ਸਭ ਠੰਡੇ ਮਤੇ ਨਾਲ ਹਨਾ। ਆਪਾਂ ਕਿਹੜਾ ਕੋਈ ਇਹਦਾ ਕਿਰਾਇਆ ਦੇਣਾ ਜਾਂ ਮੰਨ ਲਾ ਵੀ ਕੋਈ ਹੋਰ ਘਰ ਦੇ ਸੰਦ ਨੇ ਆਪਣੇ। ਹੌਲੀ ਹੌਲੀ ਅੱਜ ਨਹੀਂ ਬੀਜੀ ਜਾਊ, ਕੱਲ੍ਹ ਨੂੰ ਬੀਜੀ ਜਾਊਗੀ ਹਨਾ।
ਕੱਲ੍ਹ ਨੂੰ ਮੰਨ ਲਾ ਵੀ ਪਰਸੋਂ ਨੂੰ ਬੀਜ ਲਾਂਗੇ, ਟਕਿਆ ਨਾਲ ਬੀਜਾਂਗੇ ਤੇ ਖੜਾ ਕੇ ਸਹਿਜ ਮਤੇ ਨਾਲ ਰੋਟੀ ਪਾਣੀ ਖਾ ਕੇ ਬੰਦਾ ਗੇੜਾ ਮਗਰ ਤਾਂ ਦਿੰਦਾ ਗਾ ਇੱਕ, ਵੈਸੇ ਵੀ ਹਾਂ ਵੀ ਆਪਣੇ ਮਨ 'ਚ ਰਹਿੰਦੀ ਹੈਗੀ ਯਾਰ ਵੀ ਪੋਰ ਨਾ ਮੁੱਕ ਜੇ। ਇੱਕ ਵੀ ਪੋਰ ਨਹੀਂ ਮੁੱਕਿਆ। ਕਿਉਂ ਕਾਲੇ, ਕੋਈ ਪੋਰ ਬੰਦ ਤਾਂ ਨਹੀਂ ਹੋਇਆ ਹੈ? ਇੱਕ ਵੀ ਪੋਰ ਨਹੀਂ ਬੰਦ ਹੋਇਆ ਹੁਣ ਤੱਕ। ਹੁਣ ਤੱਕ ਕੀ ਪਿਛਲਾ ਸੀਜ਼ਨ ਵੀ ਲਾਇਆ ਆਪਾਂ ਤੇ ਪਿਛਲੇ ਸੀਜ਼ਨ ਵੀ ਕੋਈ ਪੋਰ ਆਇਆ ਹੈ ਨਹੀਂਗਾ ਵੀ ਕੋਈ ਖਤਮ ਮੁੱਕ ਗਿਆ ਹੋਵੇ। ਇਹ ਚੀਜ਼ ਤਾਂ ਇਹਦੀ ਦਸ਼ਮੇਸ਼ ਦੀ ਬਹੁਤ ਜ਼ਿਆਦਾ ਗਰੰਟੀ ਹੈ ਇਹ ਚੀਜ਼ ਦੀ ਵੀ ਪੋਰ ਪਾਰ ਤਾਂ ਨਹੀਂ ਮੁੱਕਦਾ ਹੈਗਾ, ਹਨਾ। ਕਣਕ ਦਾ ਬੀਜ ਆਪਾਂ ਪਾਉਣ ਲੱਗੇ, ਇੱਕ ਸੌ ਸਤਾਸੀ ਪਾਇਆ, ਵਿੱਚ ਹੀ ਦੋ ਸੌ ਬਾਈ ਪਾਤਾ, ਵਿੱਚ ਹੀ ਤਿੰਨ ਸੌ ਤਿੰਨ ਪਾਤੇ, ਤਿੰਨ ਵੀ ਮਿਕਸ ਕਰਕੇ ਬੀਜੀ ਐਤਕੀ ਵੀ।
ਠੀਕ।
ਬੀਜੀ ਤਾਂ ਪਹਿਲੀ ਗੇਰੀ ਆ, ਜਾਣੀ ਮੰਨ ਲਾ ਵੀ ਐਤਕੀ ਆਪਣੇ ਖੇਤ ਬੰਦੇ ਮਿੱਤਰ ਨੇ ਜਿਹੜੇ ਜ਼ਿਆਦਾ ਖੇਤੀ ਕਰਦੇ ਨੇ, ਆਪਾਂ ਉਹਨਾਂ ਦਾ ਸੁਝਾਅ ਲਿਆ। ਉਹ ਕਹਿੰਦੇ ਯਾਰ ਹਜੇ ਕਹਿੰਦੇ ਸੀਗੇ ਵੀ ਚੌਥਾ ਤੀਹ ਛਿਆਸੀ ਵੀ ਵਿੱਚ ਵੀ ਪਾਵੋ।
ਉਹਦਾ ਕਾਰਨ ਕੀ ਬਣਦਾ ਚਾਚੇ?
ਕਣਕ ਇੱਕ ਤਾਂ ਕਹਿੰਦੇ ਡਿੱਗਦੀ ਨਹੀਂ ਹੈਗੀ, ਤੇ ਹੁਣ ਇਹ ਕਣਕ ਜਿਹੜੀ ਆਪਾਂ ਤੀਹ ਇੱਕ ਸੌ ਸਤਾਸੀ ਹੋ ਗਿਆ, ਦੋ ਸੌ ਬਾਈ ਹੋ ਗਈ, ਤਿੰਨ ਸੌ ਤਿੰਨ ਹੋ ਗਈ, ਇਹ ਕੱਦ ਕਰਦੀਆਂ ਨੇਗੀਆਂ ਕਣਕਾਂ ਜ਼ਿਆਦੇ, ਕੱਦ ਕਰਕੇ ਕੱਦ ਦੇ ਕਾਰਨ ਡਿੱਗ ਪੈਂਦੀ ਆ। ਹੁਣ ਜਿਹੜੀ ਇਹ ਤੀਹ ਛਿਆਸੀ ਪਾਈ ਆ ਤੇ ਉਹ ਕਣਕ ਮੰਨ ਲਾ ਉਹਦਾ ਕੱਦ ਛੋਟਾ ਰਹਿੰਦਾ, ਉਹ ਕਣਕ ਇਹਨੂੰ ਡਿੱਗਣ ਨਹੀਂ ਦਿੰਦੀ ਹੈਗੀ। ਬਾਕੀ ਕਈ ਵਾਰ ਕੀ ਹੁੰਦਾ ਗਾ, ਇੱਕ ਫਸਲ ਇੱਕ ਬੀਜ ਦਾ ਨਿਕਾਲ ਜ਼ਿਆਦਾ ਹੁੰਦਾ ਹਨਾ, ਇੱਕ ਦਾ ਘੱਟ ਹੁੰਦਾ। ਇਹ ਮੈਕਸੀਮਮ ਜਾਂ ਮਿਕਸ ਕਰੇ ਤੋਂ ਇਹ ਆ ਵੀ ਕਣਕ ਦਾ ਨਿਕਾਲ ਨਹੀਂ ਘੱਟ ਰਹਿੰਦਾ ਹੈਗਾ ਕਣਕ ਦਾ।
ਗਰੋਥ ਵਧੀਆ ਹੁੰਦੀ ਆ ਕਣਕ।
ਹਾਂ, ਕਣਕ ਦਾ ਨਿਕਾਲ ਪੂਰਾ ਵਧੀਆ ਰਹੂਗਾ। ਤੇ ਕਰਦੇ ਆ ਅੱਗੇ ਆਪਾਂ ਹਰ ਸਾਲ ਐਂ ਬੀਜ ਦਿਆਂਗੇ। ਤੇ ਵੈਸੇ ਤਾਂ ਐਤਕੀ ਤਮੰਨਾ ਸੀ ਵੀ ਕੱਲੀ ਕੱਲੀ ਬੀਜ ਬੀਜੀਏ, ਫੇਰ ਆਇਆ ਯਾਰ ਅੱਗੇ ਅੱਗੇ ਕਿਹੜਾ ਆਪਣੇ ਮਾੜੀਆਂ ਰਹਿ ਗਈ ਕਣਕ ਕਦੇ, ਵੀ ਆਪਾਂ ਐਂ ਕਿਉਂ ਬੀਜੀਏ, ਆਪਾਂ ਐਂ ਬੀਜੀਏ ਜਿਵੇਂ ਮਿਕਸ ਕਰਕੇ ਬੀਜਦੇ ਆ ਹਨਾ। ਸਾ
ਪਿਛਲੇ ਸਾਲ ਤਾਂ ਇਹ ਜੌਂਡੀਅਰ ਤੇ ਚੱਲਿਆ ਹਨਾ।
ਪਿਛਲੇ ਸਾਲ ਆਪਾਂ ਇਹ ਚਲਾਇਆ ਸੀ ਜੌਂਡੀਅਰ ਤੇ, ਤੇ ਜੌਂਡੀਅਰ ਤੇ ਵੀ ਚਲਾਇਆ ਸੀ ਅੱਧਾ ਖੱਤਾ ਆਪਾਂ ਜੌਂਡੀਅਰ ਵਾਲੇ ਨਾਲ ਬੀਜਿਆ ਸੀ, ਅੱਧਾ ਕੁ ਆਪਾਂ ਆਪਣੇ ਵਾਲੇ ਨਾਲ ਹੀ ਹਾਈ ਲੋ 'ਚ ਹੀ ਬੀਜਤਾ ਸੀ।
ਹੂੰ।
ਤਵੀਆਂ ਮਾਰਤੀਆਂ ਸੀ ਕੇਰਾਂ ਤੇ ਐਂ ਕਰਚਿਆਂ ਦੇ ਵਿੱਚ ਕੇਰਾਂ ਤਵੀਆਂ ਲੰਘਾਤੀਆਂ ਤੇ ਫਿਰ ਹਾਈ ਲੋ ਲੋ 'ਚ ਹੀ ਤੁਰੀ ਗਿਆ ਉਹ ਪੂਰਾ ਵਧੀਆ ਟਰੈਕਟਰ। ਤੇ ਚਲੋ ਐਤਕੀ ਰਿਸ਼ਤੇਦਾਰਾਂ ਦਾ ਟਰੈਕਟਰ ਖੜਾ ਸੀ ਵਿਹਲਾ ਹਜੇ, ਉਹਨਾਂ ਨੇ ਕੱਲ੍ਹ ਜੀਰੀ ਵੱਢੀ ਸੀਗੀ, ਚੱਲ ਉਹ ਕਹਿੰਦੇ ਸਾਡੇ ਵਾਲਾ ਲੈ ਜਾਓ ਜੀ, ਇਹਦੇ ਨਾਲ ਬੀਜ ਲਓ। ਮੈਂ ਕਿਹਾ ਚਲੋ ਇਹਦਾ ਰਿਜ਼ਲਟ ਕੱਢ ਕੇ ਦੇਖ ਲੈਂਦੇ ਆਪਾਂ ਕਿਵੇਂ ਲੱਗਿਆ। ਤੇ ਵੈਸੇ ਛੱਤੀ ਦੀ ਦਾ ਇੱਕ ਹੈ ਖਰਚਾ ਬਹੁਤ ਘੱਟ ਆ ਗਾ ਇਹਦਾ। ਹੁਣ ਤੱਕ ਆਪਾਂ ਤਕਰੀਬਨ ਆਪਾਂ ਗੇਜ ਮਾਰ ਕੇ ਦੇਖਿਆ ਹੀ ਸੀਗਾ, ਤੜਕਿਓਂ ਤੇਲ ਇਹ ਘੱਟ ਪਵਾ ਕੇ ਲੈ ਆਉਂਦਾ ਵੈਸੇ ਸੁਖਰਾਜ। ਹੁਣ ਆਪਾਂ ਤੇਲ ਪਾਇਆ ਡੇਢ ਕੁ ਡੇਢ ਕੁ ਲੀਟਰ ਵਿੱਘੇ ਦੀ ਔਸਤ ਪਾਈ ਆ ਇਹਨੇ।
ਤੇ ਵਿੱਚ ਦੋ ਤੇ ਵੀ ਜਾ ਵੜਦੇ ਨੇ। ਹੁਣ
ਨਾ four by four ਤਾਂ ਹੀ ਲਾਇਆ ਫਿਰ ਇਹਨੇ।
ਫੋਰ ਬਾਈ ਫੋਰ ਵਿੱਚ ਲਾਇਆ ਵਾ ਫੋਰ ਬਾਈ ਫੋਰ ਓਏ ਨਾ, ਫੋਰ ਬਾਈ ਫੋਰ ਦਾ ਫੋਰ ਬਾਈ ਫੋਰ ਦਾ ਤਾਂ ਐਡੀ ਕੋਈ ਜ਼ਿਆਦਾ ਨਹੀਂ। ਉਹ ਤਾਂ ਜੇ ਮੰਨ ਲਓ ਰੂਟਾ ਸੁਪਰ ਸੀਡਰੀ ਦਸ ਫੁੱਟਾ ਪਾਇਆ ਵਾ, ਫੇਰ ਉਹਦੀ ਫੋਰ ਬਾਈ ਫੋਰ ਦੀ ਲੋੜ ਪਊ। ਇਹਦਾ ਸੱਤ ਫੁੱਟਾ ਤਾਂ ਤੈਨੂੰ ਦੱਸਿਆ ਵੀ ਆਪਾਂ ਨੂੰ ਮਨ 'ਚ ਹੀ ਨਹੀਂ ਸੀ ਆਪਣੇ ਹੈਗਾ ਵੀ ਆਪਾਂ ਟਰੈਕਟਰ ਵੱਡੇ ਲੈ ਲਾਂਗੇ, ਤੇ ਤਾਂ ਕਰਕੇ ਪਿਛਲੇ ਸਾਲ ਹੀ ਲਿਆ ਆਪਾਂ, ਪਹਿਲੀ ਗੇਰ ਪਿਛਲੇ ਸਾਲ ਹੀ ਲੈਤਾ ਗਾ SuperSeeder. ਹੁਣ ਗਾਹਾਂ ਨੂੰ ਮੂਹਰੇ ਇਹਨੂੰ ਸਿਆਲ 'ਚ ਵਿਹਲੇ ਜਿਹੇ ਹੋਏ ਇਹਨੂੰ ਸੇਲ ਕਰ ਦਾਂਗੇ, ਤੇ ਫਿਰ ਆਪਾਂ ਅੱਠ ਜਾਂ ਨੌ ਫੁੱਟਾ ਲੈ ਲਾਂਗੇ। ਲਵਾਂਗੇ ਤਾਂ ਹੁਣ ਨੌ ਫੁੱਟਾ ਹੀ, ਫਿਰ ਹੁਣ ਅੱਠ ਵੀ ਨਹੀਂ ਲੈਂਦੇ ਹੈਗੇ।
ਵੀ ਕਿੰਨੇ ਤੇ ਬਣਦਾ ਇਹ 'ਚ?
ਵੀਹ ਬੰਨਿਆ ਵਾ ਆਪਣਾ ਚਾਲੀ ਕਿੱਲੋ ਤੇ, ਚਾਲੀ ਕਿੱਲੋ ਪਾਉਣੇ ਆਪਾਂ ਏਕੜ ਦਾ ਵੀਹ, ਅੱਠ ਕਿੱਲੋ ਵਿੱਘੇ ਦਾ, ਤੇ ਚੌਦਾਂ ਕਿੱਲੋ ਪਾਉਣੇ ਆਪਾਂ ਡੀ ਏ ਪੀ। ਵੀ ਚਲੋ ਹਨਾ ਕੋਈ ਵੱਧ ਪਾਈ ਜਾਂਦਾ, ਕੋਈ ਘੱਟ ਪਾਈ ਹੈ।
ਕੋਈ ਘੱਟ ਪਾਈ ਜਾਂਦਾ।
ਐਤਕੀ ਦਿੱਕਤ ਥੋੜ੍ਹੀ ਜਿਹੀ ਇਹ ਸੀਗੀ ਵੀ ਡੀ ਏ ਪੀ ਵੀ ਬਸ ਪੂਰਮ ਸੂਰੇ ਹੀ ਮਿਲਿਆ ਗਾ। ਜਿਵੇਂ ਹੁਣ ਆਪਣੀ ਪੰਦਰਾਂ ਕਿੱਲਿਆਂ ਦਾ ਹੱਦ ਕਰਜ਼ਾ ਸੀਗਾ, ਪੰਦਰਾਂ ਕਿੱਲਿਆਂ ਦੀ ਕਾਪੀ ਸੀ, ਉਹਨਾਂ ਨੇ ਪੰਦਰਾਂ ਬੋਰੀਆਂ ਹੀ ਦਿੱਤੀਆਂ ਨੇ ਆਪਾਂ ਨੂੰ। ਤਾਂ ਫਿਰ ਉਹਦੇ ਹਿਸਾਬ ਨਾਲ ਚਲ ਚੌਦਾਂ ਕਿੱਲੋ ਵੀ ਬਹੁਤ ਹੈਗਾ, ਕੋਈ ਪੰਦਰਾਂ ਪਾਈ ਜਾਂਦਾ। ਅੱਡੋ ਅੱਡੀ ਲੋਕਾਂ ਦੇ ਸੁਝਾਅ ਨੇ, ਜਿਵੇਂ ਹੈ ਨਾ ਕਿਸੇ ਨੂੰ ਕਿਵੇਂ ਚੰਗਾ ਲੱਗਿਆ। ਐਂ ਤਾਂ ਹੁਣ ਵਿੱਚ ਜਦੋਂ ਕਹਿੰਦੇ ਕਣਕ ਨੂੰ ਐਂਡ ਵਾਲਾ ਪਾਣੀ ਲਾਉਣ ਲੱਗਦੇ ਨੇ ਡੀ ਏ ਪੀ ਦਾ, ਉਦੋਂ ਵੀ ਛਿੱਟਾ ਦੇ ਦਿੰਦੇ ਨੇ, ਕਹਿੰਦੇ ਜੀ ਵੱਧ ਨਿਕਲਦੀ ਹੈ ਕਣਕ। ਇਹ ਲੋਕ ਦੁਨੀਆ ਪਰੇ ਤੋਂ ਪਰੇ ਪਈ ਹੈਗੀ ਸੋਨੂੰ ਸਿਆ, ਠੀਕ ਨਹੀਂ।
ਸਹੀ ਹੈ ਚ
ਤੇ ਬਾਕੀ ਚਲੋ ਆ ਰਹਿੰਦ ਖੂੰਹਦ ਨੂੰ ਹੁਣ ਕਾਂ ਲਾਈ ਜਾਂਦੇ ਨੇ ਅੱਗ, ਜਾਣੀ ਚਲੋ ਸਾਰੇ ਕਰਚੇ ਵੱਢਣ ਨੂੰ ਤਾਂ ਕੋਈ ਟਾਮਾ ਟੱਲੇ ਹੀ ਲਾਉਂਦਾ ਹੋਊਗਾ। ਉਹ ਤਾਂ ਜਿਹਨੇ ਕਰਚੇ ਵੱਢਤੇ ਉਹ ਤਾਂ ਗੱਠੇ ਹੀ ਬਣਾ ਦਿੰਦਾ ਗਾ। ਆਪਣੇ ਪਿੰਡ ਐਤਕੀ ਬੇਲਰ ਦਿੱਤੇ ਹੀ ਨਹੀਂ ਸਰਕਾਰ ਨੇ, ਨਾ ਨਾ ਪ੍ਰਸ਼ਾਸਨ ਵਾਲਿਆਂ ਨੇ, ਨਾ ਸਰਕਾਰ ਕਿਸੇ ਹੋਰ ਨੇ ਆਪਾਂ ਨੂੰ ਬੇਲਰ ਦਿੱਤੇ ਹੀ ਨਹੀਂ ਆਪਣੇ ਪਿੰਡ ਨੂੰ ਐਤਕੀ।
ਇੱਕ ਵੀ ਨਹੀਂ ਆਇਆ ਆਪਣੇ ਤਾਂ ਚ ਹਨਾ।
ਕੀ ਆ ਜਿਹਨੇ ਇੱਕ ਦੋ ਘਰਾਂ ਨੇ ਗੱਠਾਂ ਬਣਾਈਆਂ ਨੇ, ਉਹਨਾਂ ਨੇ ਬਾਹਰੋਂ ਬੂਹਰੋਂ ਸੱਦ ਕੇ ਉਹ ਵੀ ਅੱਗੇ ਪਿਛਲੇ ਸਾਲ ਤਾਂ ਗੱਠਾਂ ਬੰਨ੍ਹ ਗਏ ਉਹ, ਇੱਕ ਰੁਪਈਆ ਨਹੀਂ ਲੈਤਾ ਉਹਨਾਂ ਨੇ। ਇਸ ਵਾਰ ਪੰਦਰਾਂ ਪੰਦਰਾਂ ਸੌ ਰੁਪਈਆ ਬੇਲਰ ਦੇ ਕਿੱਲੇ ਦਾ ਲਈ ਜਾਂਦੇ ਨੇਗੇ ਬੇਲਰ ਵਾਲੇ। ਤੇ ਹੁਣ ਕਿਸਾਨ ਵੀ ਜਾਵੇ ਕਿੱਧਰ ਨੂੰ ਜਾਵੇ, ਇਹ ਤਾਂ ਗੱਲ ਉਹ ਆ ਗਈ। ਤੇ
ਬਾਕੀ ਹੁਣ ਚੱਲਦਾ ਦਿਖਾਉਂਦੇ ਆ ਨਾ ਕੀ ਗੱਲਬਾਤ ਆ।
ਫੋਰ ਬਾਈ ਫੋਰ ਨਾਲ ਇੰਨਾ ਕਾ ਵੀ ਜਿਵੇਂ ਚਲੋ ਇਹਦੇ ਤਾਂ ਵੇਟ ਬੂਟ ਲੱਗੇ ਨੇ ਮੂਹਰੇ, ਨਹੀਂ ਜਿਵੇਂ ਹੁਣ ਭਰਿਆ ਹੋਵੇ।
ਭਰਿਆ ਹੋਵੇ, ਮੂਹਰੋਂ ਉੱਠੀ ਜਾਂਦਾ ਗਾ। ਇਹਦੇ ਕਾਰਨ ਹੁਣ ਇਹ ਉਹ ਨਹੀਂ ਕਰਦਾ ਹੈਗਾ, ਆਹ ਦੇ ਜਿਵੇਂ ਮਰਜ਼ੀ ਭਜਾਈ ਜਾਂਦਾ, ਮੂਹਰੋਂ ਨਹੀਂ ਉੱਠਦਾ, ਕਿਉਂਕਿ ਇੱਕ ਤਾਂ four by four ਵਾਲਾ ਹਿੱਸਾ ਭਾਰਾ ਹੋ ਗਿਆ, ਇੱਕ ਇਹਦੇ ਵੇਟ ਲੱਗੇ ਹੋ ਗਏ, ਤੇ ਐਂ ਕਰਕੇ
ਹਾਂ, ਦਿਖਾਈਏ ਮਾੜਾ ਜਿਹਾ।
ਚੱਲਦੇ ਆ। ਮੈਂ ਕਹਿਣਾ ਡੱਲੇ ਮੱਲੇ ਲਾਉਣ ਲੰਘ ਗਿਆ ਉਹ ਤਾਂ ਸਿੱਧਾ,
ਅੱਛਾ,
ਉਹ ਜਾਊ ਹੁਣ ਡੱਲੇ ਮੱਲੇ ਲਾਉਣ ਨੂੰ।
ਕੀ ਐਵਰੇਜ ਨਿਕਲਦੀ ਉਹ ਡੇਲੀ ਦੀ ਵੀ ਕਿੰਨਾ ਕੁ ਵਾਣ ਪਾਇਆ ਜਾਂਦਾ?
ਵਾਹਣ ਤੁਹਾਨੂੰ ਆਇਆ ਜਿਵੇਂ ਆਪਾਂ ਤਾਂ ਮੰਨ ਕੇ ਚੱਲ ਆ ਵੀ ਰੋਟੀ ਰੂਟੀ ਖੜਾ ਕੇ ਖਾਧੀ ਆ, ਬਾਕੀ ਰੇਹ ਰੂਹ ਖੜਾ ਕੇ ਪਾਉਣੇ ਆ। ਹੁਣ ਤੇਰੇ ਸਾਹਮਣੇ ਰੇਹ ਪਾਉਣ ਲੱਗ ਗਏ, ਤੇਲ ਪਾਉਣ ਲੱਗ ਗਏ, ਠੀਕ ਆ। ਆਪਾਂ ਤਾਂ ਜਾਣੀ ਆਇਆ ਵਿੱਚ ਹੁਣ ਬੰਦੇ ਰੇਹ ਰੂਹ ਤੁਰਦੇ ਜਾਂਦੇ ਦੀ ਪਵਾਈ ਜਾਂਦੇ ਨੇ, ਠੀਕ ਆ। ਉਹ ਹੁਣ ਬੀਜ ਦਿੰਦੇ ਨੇ ਬਾਰਾਂ ਤੇਰਾਂ ਕਿੱਲੇ, ਆਪਾਂ ਤੋਂ ਤਾਂ ਮੇਰੇ ਹਿਸਾਬ ਨਾਲ ਅੱਠ ਕੁ ਕਿੱਲੇ ਬੀਜੇ ਜਾਣਗੇ।
ਕੈ ਵਜੇ ਲੱਗਿਆ ਤੂੰ?
ਆਪਾਂ ਲੱਗੇ ਸੀਗੇ ਜਾਣੀ ਨੌ ਕੁ ਵਜੇ, ਤੇ ਨੌ ਕੁ ਵਜੇ ਲੱਗੇ ਸੀ ਬੀਜਣ, ਤੇ ਅੱਠ ਕਿੱਲੇ ਛੇ ਕੁ ਕਿੱਲੇ ਬੀਜ ਤੇ ਬੀਜੇ ਜਾਣਗੇ ਆਹ ਕਿਆਰਾ ਬੀਜ ਕੇ, ਤੇ ਦੋ ਕੁ ਕਿੱਲੇ ਹੋਰ ਬੀਜ ਦਾਂਗੇ ਬਸ ਅੱਠ। ਚੱਲ ਦੋ ਦਿਨਾਂ 'ਚ ਬੀਜੀ ਜਾਊਗੀ, ਆਪਣੇ ਪੰਦਰਾਂ ਸਾਢੇ ਪੰਦਰਾਂ ਕਿੱਲੇ ਥਾਂ ਬੀਜਣ ਵਾਲਾ ਗਾ, ਕੱਲ੍ਹ ਨੂੰ ਟਾਈਮ ਨਾਲ ਨਿਬੜ ਜੂਗਾ। ਤੇ ਇਹ ਤਾਂ ਹੁਣ ਕਹਿੰਦਾ ਸੀ, ਕਹਿੰਦਾ ਕੱਲ੍ਹ ਨੂੰ ਫੁੱਫੜ ਕਹਿੰਦਾ ਬੀਜਣ ਨੂੰ, ਮੈਂ ਕਹਿੰਦਾ ਅੱਜ ਹਨੇਰਾ ਲਾਵਾਂਗੇ ਮੈਂ ਤੇ ਕਾਲਾ ਚਾਚਾ। ਮੈਂ ਕਿਹਾ ਉਹ ਹਨੇਰੇ ਨੂੰ ਕੀ ਆ, ਕੱਲ੍ਹ ਨੂੰ ਉਹ ਪਰਸੋਂ ਨੂੰ ਬੀਜ ਲੂ, ਜਾਂ ਆਪਾਂ ਕੱਲ੍ਹ ਨੂੰ ਉਹ ਬੀਜ ਲੂ, ਪਰਸੋਂ ਨੂੰ ਆਪਾਂ ਬੀਜ ਲਾਂਗੇ, ਤੇ ਇੱਕ ਦਿਨ ਨਾਲ ਕੀ ਫ- ਫਰਕ ਪੈਂਦਾ ਗਾ ਕਿ ਨਹੀਂ।
ਹੂੰ,
ਲੋਡ ਲੂੜ ਨਹੀਂ ਟਰੈਕਟਰ ਮੰਨਦਾ ਜਮੇ। ਲੋਡ ਤੇ ਤਾਂ SuperSeeder ਤੇ ਇੱਕ ਗੱਲ ਹੈਗੀ ਆ, ਜਿਵੇਂ ਕਰਚੇ ਕੁਰਚੇ ਲੰਘਾਉਂਦਾ ਗਾ, ਇਹਦੇ ਬਲੇਡ ਹੀ ਇਸ ਪੱਖ ਟੈਪ ਬਣਾ ਕੇ ਪਾਏ ਹੋਏ ਨੇ ਵੀ ਪਰਾਲੀ ਵੱਢਦੇ, ਲੋਡ ਘੱਟ ਮੰਨੇ, ਲੋਡ ਘੱਟ ਮੰਨੇ, ਨਹੀਂ ਵਿੱਚ ਲੋਡ ਬਹੁਤ ਮੰਨਦੇ ਨੇ ਟਰੈਕਟਰ, ਹਨਾ।
ਲੋਡ ਘੱਟ ਮੰਨੇ,
ਚਲੋ ਬਾਕੀ ਹੁਣ ਨੇੜੇ ਆਇਆ ਟਰੈਕਟਰ, ਆਪਾਂ ਦਿਖਾਉਣੇ ਆ ਫੇਰ ਕਿਵੇਂ ਚੱਲਦਾ ਗਾ, ਹਨਾ।